ਲਓ ਜੀ, ਠੀਕ ਹੈ ਜੀ, ਮੋੜ ਲਓ। ਚੈੱਕ ਕਰ ਸਕਦੇ ਹੋ ਕੱਦ ਮੈਂ ਬਾਈ ਦੇ ਕੱਦ ਕੱਦ ਤੋਂ ਜੱਜਮੈਂਟ ਲਾ ਰਹੇ ਹੋ। ਠੀਕ ਹੈ ਭਰਾ, ਲਿਆ ਅੰਦਰ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਈ ਵੀ ਗਾਂ ਸੇਲ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਫੇਸਬੁੱਕ ਤੇ ਪੇਜ ਆ ਆਪਣਾ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਗੁਰਦੀਪ ਸਿੰਘ ਹੈ ਜੀ।
ਪਿੰਡ?
ਉਗੋਕੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਵੈੜ ਦੀ ਜਾਣਕਾਰੀ ਦਿਓ ਵੱਡੇ ਬਾਈ।
ਹਾਂਜੀ ਬਾਈ, ਇਹਦਾ ਹੇਠਾਂ ਤੇਰਾਂ ਕਿਲੋ ਦੁੱਧ ਹੈਗਾ।
ਹਾਂਜੀ।
ਤੇ ਪੂਰੀ ਸੀਲ ਠੰਡੀ ਹੈ, ਚਾਹੇ ਤੁਸੀਂ ਮੰਨ ਲਓ ਥਣਾਂ ਤੇ ਹੱਥ ਮਾਰੀ ਜਾਵੇ, ਚਾਹੇ ਜਵਾਕ ਮਾਰੀ ਜਾਵੇ ਹੱਥ।
ਠੀਕ ਆ।
ਪਹਿਲੇ ਸੂਏ ਸੂਈ ਵੀ ਆ।
ਠੀਕ ਆ।
ਇਹਨੂੰ ਪੰਦਰਾਂ ਸੋਲਾਂ ਦਿਨ ਅੱਜ ਸੂਈ ਨੂੰ ਹੋ ਗਿਆ। ਬੱਚਾ ਗਾ।
ਬੱਚਾ ਕੀ ਹੈ?
ਹਾਂਜੀ।
ਬੱਚਾ ਕੀ ਆ?
ਬੱਸਾ ਗਾ ਜੀ।
ਬੱਸਾ, ਠੀਕ ਆ ਜੀ। ਤੋਰ ਦੋ ਭਰਾ। ਲਓ ਜੀ, ਤੇਰਾਂ ਲੀਟਰ ਦੁੱਧ ਤਿਆਰ ਹੈ।
ਹਾਂਜੀ।
ਚਾਹੇ ਦੋ ਡੰਗ ਚੋ ਲੇ ਬਈ ਵਾਲਾ।
ਚਾਹੇ ਚਾਰ ਡੰਗ ਚੋ ਲੇ ਜੀ।
ਠੀਕ ਆ।
ਕੋਈ ਭੂਰ ਨਹੀਂ, ਕੋਈ ਸਰਨਾ ਨਹੀਂ, ਮੋਟੀ ਮੋਟੀ ਧਾਰ ਹੈ ਜੀ।
ਠੀਕ ਆ। ਲਓ ਜੀ, ਤੋਰ ਦੋ ਭਰਾ, ਇਧਰੋਂ ਤੋਰ ਦੋ ਅੰਦਰ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਛੋਟਾ ਕੰਨ ਆ। ਲਓ ਜੀ, ਠੀਕ ਹੈ ਜੀ, ਮੋੜ ਲਓ। ਚੈੱਕ ਕਰ ਸਕਦੇ ਹੋ ਕੱਦ ਮੈਂ ਬਾਈ ਦੇ ਕੱਦ ਕੱਦ ਤੋਂ ਜੱਜਮੈਂਟ ਲਾ ਰਹੇ ਹੋ। ਠੀਕ ਹੈ ਭਰਾ, ਲਿਆ ਅੰਦਰ। ਲਓ ਜੀ।
ਚਾਹੇ ਜਵਾਕ ਹੱਥ ਲਾਈ ਜਾਵੇ ਥਣਾਂ ਨੂੰ।
ਠੀਕ ਆ। ਲਓ ਜੀ, ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਅੱਜ?
ਅੱਜ ਹੋ ਗਈ ਤੁਸੀਂ ਮੰਨ ਲਓ ਪੰਦਰਾਂ ਸੋਲਾਂ ਦਿਨ ਜੀ।
ਲਓ ਜੀ, ਆਪਾਂ ਜ਼ੂਮ ਕਰਤਾ ਲੇਵਾ, ਤੁਸੀਂ ਦੇਖ ਸਕਦੇ ਹੋ। ਚਾਹੇ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਬਾਈ ਕਹਿੰਦਾ ਲਿਜਾ ਸਕਦੇ ਹੋ। ਵੱਡੇ ਭਾਈ ਰੇਟ ਇਹਦਾ?
ਰੇਟ ਇਹਦਾ ਪੰਤਾਲੀ ਹਜ਼ਾਰ ਹੈ ਜੀ, ਮੌਕੇ ਤੇ ਬਾਅਦ ਘੱਟ ਕਰਨਾ ਜੀ।
ਪੰਤਾਲੀ ਹਜ਼ਾਰ?
ਹਾਂਜੀ।
ਮਾਣ ਤਾਣ ਹੋ ਜਾਊਗਾ?
ਹਾਂਜੀ, ਮੌਕੇ ਤੇ ਕਰਨਾ ਜੀ।
ਲੋ ਭਰਾ, ਰੇਟ ਹੈਗਾ ਪੰਤਾਲੀ ਹਜ਼ਾਰ। ਥਣ ਥੁਣ ਕਰਮਾਂ ਵਾਲੇ ਤੇ ਸੋਹਣਾ। ਇਧਰਲੀ ਸਾਈਡ ਤੁਹਾਨੂੰ ਦਿਖਾ ਦਿੰਦੇ ਆ। ਲੋ ਚੈੱਕ ਕਰ ਸਕਦੇ ਹੋ, ਲੰਮੇ ਲੰਮੇ ਥਣ, ਪਹਿਲਾ ਸੂਆ, ਠੀਕ ਹੈ ਨਾ। ਬਾਕੀ ਭਰਾ ਸੇਵਾ ਦੁੱਧ ਆ, ਬਾਈ ਦੀ ਸੇਵਾ ਵੀ ਨਾਰਮਲ ਹੀ ਆ, ਠੀਕ ਹੈ ਨਾ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.